ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕੁਐਸਟ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦੇ ਬਟਨ ਤੇ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਆਪਾਂ ਤੁਹਾਡੇ ਲਈ ਇਸ ਵੀਡੀਓ 'ਚ ਬਹੁਤ Tractor ਤੇ ਇੱਕ ਗੱਡੀ ਲੈ ਕੇ ਆਏ ਆ। ਪਹਿਲਾਂ ਗੱਲ ਕਰਦੇ ਹਾਂ ਬਾਈ ਜੀ ਫਾਰਚੂਨਰ ਗੱਡੀ ਬਾਰੇ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਬਾਈ ਜੀ ਮੇਰਾ ਮੋਬਾਈਲ ਨੰਬਰ ਹੈ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਆਰਡਰ ਲਵਾ ਸਕਦੇ ਹੋ। ਜੇ ਆਪਾਂ ਗੱਡੀ ਦੇ ਨੰਬਰ ਦੀ ਗੱਲ ਕਰੀਏ, ਅਠਾਨਵੇਂ ਛੇ ਸੌ ਸਤੱਤਰ ਛਿਆਸੀ ਚਾਰ ਸੌ ਬਾਈ ਬਾਈ ਦਾ ਮੋਬਾਈਲ ਨੰਬਰ ਹੈ ਬਾਈ ਜੀ, ਸਕਰੀਨ ਤੇ ਸ਼ੋਅ ਹੈ, ਚੈੱਕ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਮਾਡਲ ਬਾਰੇ ਗੱਡੀ ਦੇ। ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈਗੀ ਬਾਈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈਗੀ, ਆਟੋਮੈਟਿਕ ਆ, ਫੋਰ ਬਾਈ ਟੂ ਗੱਡੀ ਆ ਬਾਈ ਜੀ, ਚਾਰ ਬਾਈ ਦੋ ਗੱਡੀ ਆ ਇਹ। ਸਾਰੀ ਗੱਡੀ ਬਾਈ ਜੀ ਬਿਲਕੁਲ ਓਰੀਜਨਲ ਪਈ ਹੈਗੀ, ਵੀਡੀਓ ਚੈੱਕ ਕਰ ਸਕਦੇ ਹੋ। ਜੇਕਰ ਬਾਈ ਗੱਡੀ ਦੀ ਗੱਲ ਕਰੀਏ ਤਾਂ ਤੀਜੇ ਨਾਮ ਦੀ ਗੱਡੀ ਆ ਇਹ, ਇੱਕ ਲੱਖ ਤੇ ਉਨੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਬਾਈ ਜੀ ਗੱਡੀ ਇਹ। ਸਾਰੀ ਗੱਡੀ ਬਿਲਕੁਲ ਓਰੀਜਨਲ ਆ, ਸਾਰੇ ਪੇਪਰ ਕਲੀਅਰ ਆ ਬਾਈ ਜੀ, ਇੰਸ਼ੋਰੈਂਸ ਗੱਡੀ ਦੀ ਹੋਈ ਵੀ ਆ ਤੇ ਰੇਟ ਵੀ ਵੀਰ ਨੇ ਬਿਲਕੁਲ ਜਾਇਜ਼ ਰੱਖਿਆ। ਰੇਟ ਹੈਗਾ ਗੱਡੀ ਦਾ ਗਿਆਰਾਂ ਲੱਖ ਤੇ ਅਠਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈਗੀ ਗੱਡੀ ਦੀ। ਬਾਈ ਜੀ ਆਪਾਂ ਮੋਬਾਈਲ ਨੰਬਰ ਦਿੱਤਾ, ਉਹ 'ਤੇ ਪਤਾ ਕਰ ਸਕਦੇ ਹੋ। ਆਪਣੀ ਕੋਈ ਗਰੰਟੀ ਨਹੀਂ ਗੱਡੀ ਦੀ ਹੈਗੀ, ਜਿਵੇਂ ਵੀਰ ਨੇ ਆਪਾਂ ਨੂੰ ਭੇਜੀ, ਆਪਾਂ ਗੱਡੀ ਦੀ ਵੀਡੀਓ ਪਾਤੀ ਹੈਗੀ, ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ। ਅੱਗੇ ਗੱਲ ਕਰਦੇ ਹਾਂ ਬਾਈ ਜੀ ਜੌਂਡੀਅਰ Tractor ਬਾਰੇ। ਮੋਬਾਈਲ ਨੰਬਰ ਹੈਗਾ ਵੀਰ ਦਾ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। Tractor ਹੈਗਾ ਜੌਂਡੀਅਰ ਤਰਵੰਜਾ ਜ਼ੀਰੋ ਪੰਜ ਤੇ ਮੋਬਾਈਲ ਨੰਬਰ ਦੀ ਦੱਸਤਾ ਆਪਾਂ, ਸਕਰੀਨ ਤੇ ਸ਼ੋਅ ਰਿਹਾ। ਮਾਡਲ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਆ Tractor ਆ ਬਾਈ ਜੀ, ਦੋ ਹਜ਼ਾਰ ਅਠਾਰਾਂ ਮਾਡਲ Tractor ਆ, ਸੌਰੀ, ਪੰਜਾਬ ਨੰਬਰ ਦਾ Tractor ਆ, ਪਹਿਲੇ ਨਾਮ ਦਾ Tractor ਹੈਗਾ ਬਾਈ ਜੀ। ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਨਾਮ ਦਾ Tractor ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਆ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਬਾਈ ਜੀ ਵਧੀਆ ਕੰਪਨੀ ਦੇ ਟਾਇਰ ਆ, ਨੱਬੇ ਤੋਂ ਪਚਾਨਵੇਂ ਪੈਸੇ Tractor ਦੇ ਟਾਇਰ ਪਏ ਹੈਗੇ। ਟੂ ਸਪੀਡ Tractor ਹੈਗਾ ਬਾਈ ਜੀ, ਟੂ ਸਪੀਡ Tractor ਆ, ਇੰਜਨ ਗੇਅਰ ਲਿਫਟ ਦੀ ਫੁੱਲ ਗਰੰਟੀ ਆ, ਪਾਵਰ ਸਟੀਅਰਿੰਗ Tractor ਹੈਗਾ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਆ, ਕੰਪਨੀ ਦੇ ਟਾਇਰ ਆ, ਨੱਬੇ ਪੈਸੇ ਟਾਇਰ ਹੈਗੇ। ਵੀਡੀਓ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਓਰੀਜਨਲ Tractor ਪਿਆ ਤੇ ਡਿਮਾਂਡ ਹੈਗੀ ਆ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈਗੀ ਬਾਈ ਜੀ। ਅਗਲਾ ਸੰਦ ਹੈਗਾ ਬਾਈ ਜੀ ਸਵਰਾਜ Tractor ਹੈਗਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਨੌ ਸੌ ਉਣਹੱਤਰ Tractor ਹੈਗਾ ਬਾਈ ਜੀ ਇਹ, ਮਾਡਲ ਹੈਗਾ ਦੋ ਹਜ਼ਾਰ ਇੱਕੀ ਮਾਡਲ Tractor ਹੈਗਾ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਆ, ਪਹਿਲੇ ਨਾਮ ਦਾ Tractor ਹੈਗਾ ਬਾਈ ਜੀ ਇਹ। ਦੋ ਹਜ਼ਾਰ ਇੱਕੀ ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਨਾਮ ਦਾ Tractor ਹੈਗਾ, ਫੋਰ ਬਾਈ ਫੋਰ Tractor ਹੈਗਾ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ। ਜੇਕਰ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ, ਅੱਸੀ ਤੋਂ ਪਚਾਸੀ ਪੈਸੇ Tractor ਦੇ ਟਾਇਰ ਹੈਗੇ। ਡਬਲ ਡਿਸਟਰੀਬਿਊਟਰ ਲੱਗਿਆ ਹੋਇਆ ਹੈਗਾ, ਪਾਵਰ ਸਟੀਅਰਿੰਗ ਆ Tractor ਬਾਈ ਜੀ, ਫਾਈਬਰ ਦੀ ਹੁੱਡ ਵਗੈਰਾ Tractor ਤੇ ਲੱਗੀ ਹੋਈ ਆ, ਸਾਈਡ ਗੇਅਰ Tractor ਹੈਗਾ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਜਿੱਦਾਂ ਦਾ ਵੀਡੀਓ 'ਚ ਉਦਾਂ ਦੀ Tractor ਤੁਹਾਨੂੰ ਮਿਲੂਗਾ ਇਹ।
ਮੁੱਲ ਹੈਗਾ ਬਾਈ ਜੀ ਇਹਦਾ ਅੱਠ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ, ਅੱਠ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ। ਮੌਕੇ ਤੇ ਪੂਰਾ ਸੋਹਣਾ ਵੀਰ ਹੁਣ ਕਹਿੰਦੇ ਆਪਾਂ ਮਾਨਤਾਨ ਕਹਿੰਦੇ ਕਰ ਦਿਆਂਗੇ। ਸਾਰੇ Tractor ਵੀਰ ਦੇ ਅੱਗੇ ਮਾਨਤਾਨ ਵੀਰ ਹੁਣ ਕਹਿੰਦੇ ਆਪਾਂ ਫੁੱਲ ਕਰਾਂਗੇ। ਅਗਲਾ Tractor ਹੈਗਾ ਬਾਈ ਜੀ ਫੋਰ Tractor ਹੈਗਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮਾਡਲ ਬਾਰੇ। ਉੱਨੀ ਸੌ ਪਝੱਤਰ ਮਾਡਲ Tractor ਹੈਗਾ ਬਾਈ ਜੀ ਇਹ, ਉੱਨੀ ਸੌ ਪਝੱਤਰ ਮਾਡਲ Tractor ਹੈਗਾ, ਪੰਜਾਬ ਨੰਬਰ ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਆ, ਪਹਿਲੇ ਨਾਮ ਦਾ Tractor ਹੈਗਾ ਇਹ ਜੇ, ਪਹਿਲੇ ਨਾਮ ਦਾ Tractor ਹੈਗਾ, ਪੰਜਾਬ ਨੰਬਰ ਆ। ਸਾਰਾ Tractor ਬਿਲਕੁਲ ਓਰੀਜਨਲ ਪਿਆ, ਪੂਰਾ ਵਧੀਆ Tractor ਪਿਆ, ਵਧੀਆ ਹਾਲਤ ਦਾ Tractor ਹੈਗਾ ਬਾਈ ਜੀ ਇਹ। ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਕੰਪਨੀ ਦੇ ਟਾਇਰ ਨੇ, ਪੰਜਾਹ ਤੋਂ ਸੱਠ ਪੈਸੇ Tractor ਦੇ ਟਾਇਰ ਪਏ ਹੈਗੇ ਬਾਈ ਜੀ, ਪੰਜਾਹ ਤੋਂ ਸੱਠ ਪੈਸੇ Tractor ਦੇ ਟਾਇਰ ਪਏ ਆ ਜੀ। ਜੇਕਰ ਆਪਾਂ Tractor ਦੇ ਇੰਜਨ ਦੀ ਗੱਲ ਕਰੀਏ ਤਾਂ ਇੰਜਨ ਬਾਈ ਜੀ ਬਿਲਕੁਲ ਨਵਾਂ ਹੀ ਕਰਾਇਆ ਹੈਗਾ, ਇੰਜਨ ਹਜੇ ਨਵਾਂ ਇੰਜਨ ਹੋਇਆ ਹੈਗਾ Tractor ਦਾ। ਤੇ ਰੇਟ ਤਾਂ ਵੀਰ ਨੇ ਬਿਲਕੁਲ ਹੀ ਜਾਇਜ਼ ਰੱਖਿਆ, ਇਹ ਤੋਂ ਘੱਟ ਰੇਟ 'ਚ Tractor ਨਹੀਂ ਮਿਲਣਾ ਵੀਰੇ। ਵਧੀਆ Tractor ਪਿਆ, ਬਾਈ 'ਤੇ ਚੱਲਿਆ ਹੋਇਆ ਹੈਗਾ। ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈਗੀ ਬਾਈ ਜੀ, ਸਿਰਫ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈਗੀ। ਮੌਕੇ ਤੇ ਪੂਰਾ ਸੋਹਣਾ ਵੀਰ ਹੋਣੇ ਕਹਿੰਦੇ ਆਪਾਂ ਮਾਨਤਾਨ ਕਰ ਦਾਂਗੇ ਸਾਰੇ ਟਰੈਕਟਰਾਂ ਤੇ ਗੱਡੀ ਦਾ, ਆਪਣੀ ਕੋਈ ਗਾਰੰਟੀ ਨਹੀਂ ਬਾਈ ਜੀ।